ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼, ਕੈਨੇਡਾ ਤੋਂ ਇੱਕ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਖਬਰ ਦੇ ਮੁਤਾਬਕ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਅਠਾਈ ਅਪ੍ਰੈਲ ਨੂੰ ਤੁਰੰਤ ਸੰਘੀ ਚੋਣਾਂ ਕਰਵਾਉਣ ਦੀ ਤਿਆਰੀ ਵਿੱਚ ਨੇ। ਗਲੋਬਲ ਐਂਡ ਮੇਲ ਨੇ ਵੀਰਵਾਰ ਦੇ ਸੂਤਰਾਂ ਦੇ ਹਵਾਲੇ ਨਾਲ ਇਹ ਜਾਣਕਾਰੀ ਦਿੱਤੀ ਹੈ। ਰਿਪੋਰਟ ਦੇ ਅਨੁਸਾਰ ਕਾਰਨੀ ਵੱਲੋਂ ਇਹ ਐਲਾਨ ਕਰਨ ਦੀ ਉਮੀਦ ਕੀਤੀ ਜਾ ਸਕਦੀ ਹੈ। ਹਾਲਾਂਕਿ ਅਗਲੀ ਚੋਣਾਂ ਵੀਹ ਅਕਤੂਬਰ ਤੱਕ ਨਹੀਂ ਹੋਣੀਆਂ ਸੀ। ਜਨਵਰੀ ਤੋਂ ਕਾਰਨੀ ਚੋਣਾਂ ਵਿੱਚ ਆਪਣੀ ਲਿਬਰਲ ਪਾਰਟੀ ਦੁਆਰਾ ਇੱਕ ਸ਼ਾਨਦਾਰ ਰਿਕਵਰੀ ਦਾ ਲਾਭ ਉਠਾਉਣ ਦੀ ਉਮੀਦ ਕਰ ਰਹੇ ਨੇ, ਜਦੋਂ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਵੀ ਕੈਨੇਡਾ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਨੇ ਅਤੇ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਆਪਣੇ ਅਸਤੀਫੇ ਦਾ ਐਲਾਨ ਕੀਤਾ ਸੀ। ਦੋ ਵਾਰ ਸਾਬਕਾ ਕੇਂਦਰੀ ਬੈਂਕਰ ਰਹੇ ਕਾਰਨੀ, ਜਿਨ੍ਹਾਂ ਕੋਲ ਪਹਿਲਾਂ ਕੋਈ ਰਾਜਨੀਤਿਕ ਜਾਂ ਚੋਣ ਮੁਹਿੰਮ ਦਾ ਤਜਰਬਾ ਨਹੀਂ ਸੀ, ਨੇ ਦੋ ਹਫ਼ਤੇ ਪਹਿਲਾਂ ਪਾਰਟੀ ਮੈਂਬਰਾਂ ਨੂੰ ਇਹ ਕਹਿ ਕੇ ਲਿਬਰਲ ਲੀਡਰਸ਼ਿਪ ਤੇ ਕਬਜ਼ਾ ਕਰ ਲਿਆ ਕਿ ਉਹ ਟਰੰਪ ਦਾ ਮੁਕਾਬਲਾ ਕਰਨ ਲਈ ਸਭ ਤੋਂ ਵਧੀਆ ਵਿਅਕਤੀ ਨੇ। ਪ੍ਰਧਾਨ ਮੰਤਰੀ ਦਫ਼ਤਰ ਨੇ ਨਿਯਮਤ ਕਾਰੋਬਾਰੀ ਘੰਟਿਆਂ ਤੋਂ ਬਾਹਰ ਟਿੱਪਣੀ ਲਈ ਏਜੰਸੀਆਂ ਦੀ ਬੇਨਤੀ ਦਾ ਤੁਰੰਤ ਜਵਾਬ ਨਹੀਂ ਦਿੱਤਾ ਤੇ ਉਮੀਦ ਕੀਤੀ ਜਾ ਰਹੀ ਹੈ ਮਾਰਕ ਕਾਰਨੀ ਚੋਣਾਂ ਦਾ ਐਲਾਨ ਕਰ ਸਕਦੇ ਨੇ। ਲੀਡਰਸ਼ਿਪ ਦੀ ਦੌੜ ਵਿੱਚੋਂ ਕੱਢੇ ਗਏ ਭਾਰਤੀ ਮੂਲ ਦੇ ਐਮਪੀ ਚੰਦਰਾ ਆਰੀਆ ਨੂੰ ਇੱਕ ਹੋਰ ਝਟਕਾ ਲੱਗਿਆ, ਜਦੋਂ ਲਿਬਰਲ ਪਾਰਟੀ ਨੇ ਆਟਵਾ ਇਲਾਕੇ ਦੀ ਪਾਰਲੀਮੈਂਟਰੀ ਸੀਟ ਤੋਂ ਉਹਨਾਂ ਦੀ ਉਮੀਦਵਾਰੀ ਨੂੰ ਰੱਦ ਕਰ ਦਿੱਤਾ। ਬਾਹਠ ਸਾਲ ਦੇ ਚੰਦਰਾ ਆਰੀਆ ਦੋ ਹਜ਼ਾਰ ਪੰਦਰਾਂ ਵਿੱਚ ਨੇਪੀਅਨ ਸੀਟ ਤੋਂ ਐਮਪੀ ਅਤੇ ਇੱਕ ਵਾਰ ਫੇਰ ਚੋਣਾਂ ਲੜਨ ਦੀ ਤਿਆਰੀ ਕਰ ਰਹੇ ਸਨ। ਕੈਨੇਡਾ ਵਿੱਚ ਐਤਵਾਰ ਨੂੰ ਚੋਣਾਂ ਦਾ ਐਲਾਨ ਹੋ ਰਿਹਾ ਹੈ ਅਤੇ ਅਜਿਹੇ ਵਿੱਚ ਚੰਦਰਾ ਆਰੀਆ ਦੀ ਉਮੀਦਵਾਰੀ ਰੱਦ ਹੋਣ ਦਾ ਕਦਮ ਬੇਹੱਦ ਅਹਿਮ ਮੰਨਿਆ ਜਾ ਰਿਹਾ ਹੈ। ਲਿਬਰਲ ਪਾਰਟੀ ਦੇ ਨੈਸ਼ਨਲ campaign ਡਾਇਰੈਕਟਰ ਐਂਡਰਿਊ ਬੈਦਵਨ ਵੱਲੋਂ ਇਹ ਚਿੱਠੀ ਰਾਹੀਂ ਚੰਦਰਾ ਆਰੀਆ ਨੂੰ ਤਾਜ਼ਾ ਘਟਨਾਕ੍ਰਮ ਤੋਂ ਜਾਣੂ ਕਰਵਾਇਆ ਗਿਆ। ਚਿੱਠੀ ਵਿੱਚ ਲਿਖਿਆ ਗਿਆ ਕਿ ਲਿਬਰਲ ਪਾਰਟੀ ਦੀ ਗ੍ਰੀਨ ਲਾਈਟ ਕਮੇਟੀ ਨੂੰ ਮਿਲੀ ਜਾਣਕਾਰੀ ਦੇ ਮੁਤਾਬਕ ਉਹਨਾਂ ਦੀ ਉਮੀਦਵਾਰੀ ਰੱਦ ਕਰਨ ਦਾ ਫੈਸਲਾ ਕੀਤਾ ਗਿਆ। ਚਿੱਠੀ ਵਿੱਚ ਨਵੀਂ ਜਾਣਕਾਰੀ ਦੇ ਸਰੋਤ ਬਾਰੇ ਕੋਈ ਜ਼ਿਕਰ ਨਹੀਂ ਕੀਤਾ ਗਿਆ। ਦੂਜੇ ਪਾਸੇ ਚੰਦਰਾ ਆਰੀਆ ਨੇ ਆਪਣੇ ਫੇਸਬੁੱਕ ਤੇ ਚਿੱਠੀ ਸਾਂਝੀ ਕਰਦਿਆਂ ਕਿਹਾ ਕਿ ਬਤੌਰ ਐਮਪੀ ਸੇਵਾ ਨਿਭਾਉਣੀ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਰਹੀ, ਪਰ ਤਾਜ਼ਾ ਸੁਨੇਹਾ ਨਾਖੁਸ਼ੀ ਪੈਦਾ ਕਰਨ ਵਾਲਾ ਹੈ। ਦੱਸ ਦਈਏ ਕਿ ਚੰਦਰਾ ਆਰੀਆ ਨੂੰ ਜਨਵਰੀ ਮਹੀਨੇ ਦੌਰਾਨ ਲਿਬਰਲ ਲੀਡਰਸ਼ਿਪ ਦੌੜ ਵਿੱਚੋਂ ਕੱਢੇ ਜਾਣ ਕਾਰਨ ਪਾਰਟੀ ਨੇ ਹੀ ਨਹੀਂ ਸੀ ਦੱਸਿਆ ਕਿ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਵਿੱਚ ਸਿੱਖ ਨਸਲਕੁਸ਼ੀ ਐਲਾਨੇ ਜਾਣ ਬਾਰੇ ਹਾਊਸ ਆਫ ਕਾਮਨ ਵਿੱਚ ਲਿਆਂਦੇ ਮਤੇ ਦਾ ਵਿਰੋਧ ਕਰਨ ਵਾਲਿਆਂ ਵਿੱਚ ਚੰਦਰਾ ਆਰੀਆ ਵੀ ਸ਼ਾਮਲ ਰਹੇ। ਮੰਨਿਆ ਜਾ ਰਿਹਾ ਹੈ ਕਿ ਚੰਦਰਾ ਆਰੀਆ ਦੀ ਸੀਟ ਤੋਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਉਮੀਦਵਾਰੀ ਹੋ ਸਕਦੇ ਨੇ, ਇਹਨਾਂ ਜਿਨ੍ਹਾਂ ਵਿੱਚ ਵੱਲੋਂ ਹੁਣ ਤੱਕ ਆਪਣੀ ਰਾਈਡਿੰਗ ਦਾ ਐਲਾਨ ਨਹੀਂ ਕੀਤਾ ਗਿਆ। ਦੂਜੇ ਪਾਸੇ ਕੁਝ ਲਿਬਰਲ ਆਗੂਆਂ ਦਾ ਕਹਿਣਾ ਹੈ ਕਿ ਮਾਰਕ ਕਾਰਨੀ ਐਡਮਿੰਟਨ ਤੋਂ ਚੋਣ ਲੜ ਸਕਦੇ ਨੇ, ਜਿੱਥੇ ਉਹਨਾਂ ਦਾ ਬਚਪਨ ਲੰਘਿਆ, ਜਦਕਿ ਕੁਝ ਆਗੂਆਂ ਦਾ ਕਹਿਣਾ ਹੈ ਕਿ ਟੋਰਾਂਟੋ ਦੇ ਕਿਸੇ ਸੁਰੱਖਿਅਤ ਸੀਟ ਤੋਂ ਉਹਨਾਂ ਨੂੰ ਮੈਦਾਨ ਵਿੱਚ ਉਤਾਰਿਆ ਜਾਣਾ ਚਾਹੀਦਾ ਹੈ। ਚੋਣਾਂ ਦੇ ਐਲਾਨ ਤੋਂ ਪਹਿਲਾਂ ਲੁਭਾਉਂਦੇ ਵਾਅਦਿਆਂ ਦੀ ਚਰਚਾ ਵੀ ਆਰੰਭ ਹੋ ਚੁੱਕੀ ਹੈ ਤੇ ਮੁੜ ਲਿਬਰਲ ਸਰਕਾਰ ਸੱਤਾ ਵਿੱਚ ਆਉਣ ਤੋਂ ਪਹਿਲੀ ਵਾਰ ਖਰੀਦਿਆ ਘਰ ਖਰੀਦਣ ਵਾਲਿਆਂ ਨੂੰ ਜਿੱਥੇ ਜੀ ਐਸ ਟੀ ਤੋਂ ਰਾਹਤ ਮਿਲ ਸਕਦੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।